ਲਓ ਵੀ ਮਿੱਤਰੋ, ਅੱਜ ਦੇ ਦਿਨ ਦੀ ਸ਼ੁਰੂਆਤ ਤੇ ਅੱਜ ਆਪਾਂ ਜਾਣਾ ਸਾਹਨੇਵਾਲ ਕਲੱਬ। ਤੇ ਸਾਹਨੇਵਾਲ ਕਲੱਬ ਦਾ ਇੱਕ ਖਾਸੀਅਤ ਆ ਕਿ ਉੱਥੇ ਆਪਾਂ ਕ੍ਰਿਕਟ ਵੀ ਬਹੁਤ ਜ਼ਿਆਦਾ ਖੇਡਦੇ ਹਾਂ, ਕਿਉਂਕਿ ਉੱਥੇ ਜਗ੍ਹਾ ਬਹੁਤ ਹੈ। ਸੋ ਚੱਲਦੇ ਹਾਂ ਆਪਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਕ੍ਰਿਕਟ ਵੀ ਖੇਡਣੀ ਉੱਥੇ, ਹੈ ਨਾ। ਅੱਜ ਆਪਾਂ ਜਾ ਰਹੇ ਹਾਂ ਹਰਜੀਤ ਦੇ ਨਾਲ ਸਾਹਨੇਵਾਲ ਕਲੱਬ, ਕਿਉਂਕਿ ਥੋੜ੍ਹਾ ਜਿਹਾ ਦੂਰ ਪੈ ਜਾਂਦਾ, ਇਸ ਲਈ ਅਸੀਂ ਗੱਡੀ 'ਚ ਚੱਲੇ ਹਾਂ। ਤੇ ਆਪਾਂ ਥੋੜ੍ਹੀ ਦੇਰ 'ਚ ਹਰਜੀਤ ਤੋਂ ਵੀ ਪੁੱਛਾਂਗੇ ਕਿ ਕਲੱਬ ਜਾਣ ਦੇ ਬੈਨੀਫਿਟ ਕੀ ਹੋਏ ਨੇ। ਸਾਡਾ ਕਲੱਬ ਹੈਗਾ ਰੈੱਡ ਮੈਂਗੋ ਦੇ ਲਾਗੇ, ਸਾਹਨੇਵਾਲ ਰੈੱਡ ਮੈਂਗੋ। ਤੇ ਆ ਹੁਣੇ ਹੁਣੇ ਡੀ ਮਾਰਟ ਆ ਜਿਹੜਾ ਐਸਟੈਬਲਿਸ਼ ਹੋਇਆ ਹੈ ਇਹਦੇ ਲਾਗੇ। ਸੋ ਬਿਲਕੁਲ ਘੈਂਟ ਲੋਕੇਸ਼ਨ ਆ। ਹਾਂਜੀ, ਇਹ ਆ ਸਾਡਾ ਸਾਹਨੇਵਾਲ ਵਾਲਾ ਕਲੱਬ। ਇਹ ਬਹੁਤ ਹੀ ਸਪੇਸ਼ੀਅਸ ਆ ਐਂਡ ਐਟਮੋਸਫੇਅਰ ਬਹੁਤ ਅੱਛਾ ਵਾ। ਇੱਥੇ ਅਸੀਂ ਕ੍ਰਿਕਟ ਵੀ ਬਹੁਤ ਸਪੇਸ਼ੀਅਸ ਜਗ੍ਹਾ ਹੋਣ ਕਰਕੇ ਖੇਡ ਲੈਂਦੇ ਆ। ਇਹ ਨੇ ਰਾਮ ਸਿੰਘ ਰਾਣਾ ਜੀ ਗੋਲਡਨ ਹੱਟ ਵਾਲੇ। ਇਹ ਵੀ ਫਿਟਨੈਸ ਦੇ ਲਈ ਐਫਰਟ ਕਰਦੇ ਨੇ ਤੇ ਸਾਡੇ ਨਾਲ ਕਲੱਬ ਇਹਨਾਂ ਨੇ ਜੁਆਇਨ ਕੀਤਾ ਹੋਇਆ, ਕਿਉਂਕਿ
4, 3, 2, and 1. Very nice, very nice. Last 10 seconds. 9, 8, 7, 6, अब आपकी एड़ी को ऊपर लेकर जाएंगे, हाथों को धीरे धीरे आगे लेकर जाएंगे। ये भी आसन है। पूरा आगे खींचेंगे हाथों को, जितना मैक्सिमम खींच सकते। Last 5, 4, 3, 2 and 1.
ਆ ਪੰਗੇ ਦੇਖੋ ਇਹਦੇ। ਉਸਤਾਦ, ਕਿੱਧਰ ਨੂੰ?
ਮੋਟਰਸਾਈਕਲ।
ਕਿੱਧਰ ਨੂੰ ਚਲਾਉਣਾ?
ਮੈਂ ਮੋਟਰ ਆ।
ਅੱਛਾ, ਉਹ ਤੇਰੀ, ਕਿੱਥੇ ਚੱਲਿਆ? ਉਹ ਲੈ ਜਾ ਮੈਨੂੰ ਵੀ ਉਸਤਾਦ। ਬਾਰਿਸ਼ ਦੇ ਨਜ਼ਾਰੇ ਦੇਖੋ ਬਈ ਅੱਜ। ਕਹਿੰਦੇ ਅੱਜ ਆ ਗਈ ਬਾਰਿਸ਼। ਕੁਦਰਤ, ਲਿਆਓ ਬੋਟ, ਬੋਟ ਛੱਡੀਏ। ਮਸੰਮੀਆਂ ਦੇਖੋ, ਮੀਂਹ ਦੇ ਵਿੱਚ ਪੂਰੀਆਂ ਐਨ ਧੋ ਹੋ ਗਈਆਂ। ਇਹਨਾਂ 'ਚ ਵੀ ਮਸੀ ਜਾਨ ਪਈ ਐ। ਹਾਂਜੀ, ਤੁਸੀਂ ਗਿੱਲੇ ਹੋ ਰਹੇ ਹੋ। ਮੌਨਸੂਨ ਦੀ ਪਹਿਲੀ ਬਰਸਾਤ ਆ ਤੇ ਪਹਿਲੀ ਬਰਸਾਤ ਨੇ ਦਰਖਤਾਂ ਨੂੰ ਦੇਖ ਲਓ, ਲਿਆਤਾ ਰੰਗ। ਨਹੀਂ ਕੱਲ੍ਹ ਤੱਕ ਇਹ ਵਿਚਾਰੇ ਸੁੱਕੇ ਪਏ ਸੀ। ਆਹ ਮੌਸਮੀਆਂ ਦੇਖੋ ਲੱਗੀਆਂ ਹੋਈਆਂ। ਉਸ ਤਾਂ ਵਿਚਾਰੇ ਮੋਟਰਸਾਈਕਲ ਹੀ ਧੋ ਹੋਏ, ਚਮਕੇ ਫਿਰਦੇ ਨੇ। ਗ੍ਰੀਨਰੀ ਦਾ ਆਪਣਾ ਹੀ ਨਜ਼ਾਰਾ ਹੁੰਦਾ। ਕੁਦਰਤ, ਅੱਜ ਬੋਟ ਚਲਾਉਂਗੇ? ਲੈ ਵੀ, ਕੁਦਰਤ ਚਲਾਊਗਾ ਬੋਟ ਅੱਜ ਪਾਣੀ ਦੇ ਵਿੱਚ। ਆਹ ਤਾਂ ਬਣ ਗਈ, ਇੱਕ ਤਾਂ ਰੈਡੀ ਹੋ ਗਈ, ਆਹ ਦੂਜੀ ਤਿਆਰ ਹੋ ਰਹੀ ਹੈ। ਆਹ ਦੇਖੋ, ਪਹਿਲਾਂ ਹਾਫ ਦੇ ਵਿੱਚ ਲੈ ਗਏ ਪੇਪਰ ਨੂੰ, ਫਿਰ ਜਿਵੇਂ ਪਲੇਨ ਬਣਦਾ ਉਸ ਤਰ੍ਹਾਂ ਕਰ ਲਿਆ। Very good.
ਬੜੇ ਬੜੇ ਉਹ ਵੀ।
ਵੱਡੇ ਵੱਡੇ ਕਰਨਾ ਆਪਣਾ। Very good.
ਫਿਰ ਐਵੇਂ ਕਰ ਦੋ।
ਚੱਕ ਦੋਨੇ ਪਾਸੇ। ਹੈਟ ਬਣ ਗਈ ਤਾਂ।
ਨਹੀਂ।
ਹਾਂ, ਹੈਟ ਵੀ ਬਣ ਸਕਦੀ ਆ।
ਹੈ ਨਹੀਂ ਬਣ ਸਕਦੀ ਇਹ।
ਆਹ ਪਲੇਨ ਵੀ ਬਣਾਇਆ ਹੋਇਆ ਬਾਬੇ।
ਪਲੇਨ। ਉਹ ਕਿੱਥੋਂ ਇੱਥੋਂ?
ਉੱਡ ਗਿਆ। ਚੱਲ, ਆਹ ਬਣ ਗਈ।
ਬੋਟ। ਹੁਣ ਇੱਕ ਹੋਰ ਹੈਗੀ ਹੈ ਨਾ, ਦੋ ਹੀ ਠੀਕ ਆ।
ਕਿਆ ਬਾਤ ਹੈ, ਬਣ ਗਈ ਬੋਟ। ਚੱਲ ਕੁਦਰਤ।
ਚਲੋ।
ਦੋ ਤਿਆਰ ਨੇ ਹੁਣ। ਤੁੱਲ ਗਏ ਜੀ ਮੋਟਰਸਾਈਕਲ। ਲੈ ਆ ਚੱਲਿਆ ਬੋਟ ਚਲਾਉਣ।
ਵਾਓ ਵਾਓ।
ਦੇਖੋ, ਤਿਲਕ ਨਾ ਜਾਇਓ ਹੌਲੀ।
ਓਏ ਬੋਟ, ਬੋਟ ਤਾਂ ਪਾਣੀ ਵੜ ਗਿਆ।
ਹਾਂ, ਲਿਆਓ ਬੋਟ, ਇੱਥੇ ਚਲਾਵਾਂ।
ਚਲਾਉਂਦੇ ਆ।
ਹਾਂ, ਤੁਸੀਂ ਲੈ ਕੇ ਆਓ। ਆਹ ਦੇਖੋ, ਬੋਟ ਚੱਲੂ। ਗਈ ਬੋਟ। ਗਈ ਬੋਟ। ਇਹ ਸਾਡੇ ਬਚਪਨ ਦੀਆਂ ਖੇਡਾਂ ਸੀਗੀਆਂ ਜਿਹੜੀਆਂ ਅਸੀਂ ਆਪਣੇ ਬੱਚਿਆਂ ਨੂੰ ਵਿਰਾਸਤ 'ਚ ਦਿੰਦੇ ਹਾਂ। ਸੋ ਟਾਈਮ ਤਾਂ ਕੁਛ ਵੀ ਨਹੀਂ ਲੱਗਿਆ, ਪਰ ਜਦੋਂ ਆਪਾਂ ਇਹਨਾਂ ਨੂੰ ਆਹ ਛੋਟੀਆਂ ਛੋਟੀਆਂ ਜਿਹੀਆਂ ਖੇਡਾਂ ਜਿਹੀਆਂ ਦੱਸਦੇ ਹਾਂ ਤਾਂ ਆਪਾਂ ਵੀ ਇੰਜੋਏ ਕਰਦੇ ਹਾਂ ਤੇ ਇਹ ਵੀ ਯਾਦ ਰੱਖਦੇ ਆ ਵੀ ਇਹ ਸਾਡੇ ਮਾਂ ਪਿਓ ਦੀਆਂ ਖੇਡਾਂ ਨੇ।